ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਮੇਰੇ ਵਲੋਗ 'ਚ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਜਸਥਾਨ ਦੇ ਸੀਕਰ ਜ਼ਿਲ੍ਹੇ ਦੇ ਵਿੱਚ ਸਥਿਤ ਸ਼੍ਰੀ ਖਾਟੂ ਸ਼ਾਮ ਜੀ ਦੇ ਮੰਦਿਰ। ਟਾਈਮ ਇਸ ਟਾਈਮ ਹੋਇਆ ਏ ਸਵੇਰ ਦੇ 2:30 ਵਜੇ ਆ। ਸਫ਼ਰ ਥੋੜ੍ਹਾ ਜ਼ਿਆਦਾ ਲੰਬਾ ਸੀ, ਇਸ ਕਰਕੇ ਆਪਾਂ ਥੋੜ੍ਹਾ ਜਲਦੀ ਚੱਲੇ ਹਾਂ। ਹਾਂਜੀ, ਚੱਲਦੇ ਹਾਂ ਜੀ ਆਪਾਂ। ਰਾਹ ਚੋਂ ਸਵਾਰੀਆਂ ਇੱਕ ਦੋ ਹੋਰ ਲੈਣੀਆਂ, ਫਿਰ ਉਹਨਾਂ ਨੂੰ ਲੈ ਕੇ ਤੇ ਆਪਾਂ ਨਿਕਲਦੇ ਹਾਂ। ਕੋਸ਼ਿਸ਼ ਇਹੀ ਰਹੇਗੀ ਕਿ ਆਪਾਂ ਟ੍ਰੈਫਿਕ ਹੋਣ ਤੋਂ ਪਹਿਲਾਂ ਪਹਿਲਾਂ ਨਾ ਪੰਜਾਬ ਤੋਂ ਨਿਕਲ ਜਾਈਏ। ਹਾਂਜੀ, ਆਪਾਂ ਪਹੁੰਚ ਗਏ ਪੰਜਾਬ ਦੇ ਬਾਰਡਰ ਤੇ, ਤੇ ਹੁਣ ਗੱਡੀ 'ਚ ਤੇਲ ਕਰਵਾ ਲੈਨੇ ਫੁੱਲ। ਇੱਥੋਂ ਪੰਜਾਬ ਤੋਂ ਹੀ ਫੁੱਲ ਕਰਵਾ ਲਈਦਾ, ਕਿਉਂਕਿ ਰਾਜਸਥਾਨ ਤੇਲ ਪੈਟਰੋਲ ਦਾ ਰੇਟ 10 ਰੁਪਏ ਪੰਜਾਬ ਨਾਲੋਂ ਵੱਧ ਹੈ। ਸੋ ਮੈਕਸਿਮਮ ਜਿੰਨਾ ਹੋ ਸਕਦਾ ਫਿਰ ਇੱਥੋਂ ਹੀ ਫਿਲ ਕਰਵਾ ਕੇ ਜਾਈਦਾ। ਹਾਂਜੀ, ਟਾਈਮ ਹੋ ਗਿਆ ਜੀ ਸਵੇਰ ਦਾ 5:15 ਤੇ ਆਪਾਂ ਰਾਜਸਥਾਨ ਐਂਟਰ ਕਰ ਚੁੱਕੇ ਹਾਂ। ਹੁਣ ਆਪਾਂ ਇੱਥੇ ਰੁਕੇ ਹਾਂ, ਕੁਝ ਖਾਣੇ ਪੀਣੇ ਆ, ਚਾਹ ਵਗੈਰਾ ਪੀਣੇ ਆ। ਸਵੇਰ ਸਵੇਰ ਦੇ ਘਰੋਂ ਵੀ ਬਿਨਾਂ ਕੁਝ ਖਾਧੇ ਪੀਤੇ ਨਿਕਲ ਗਏ ਸੀ। ਇੱਥੋਂ ਆਪਾਂ ਕੁਝ ਖਾਣੇ ਪੀਣੇ ਆ, ਫਿਰ ਅੱਗੇ ਚੱਲਦੇ ਹਾਂ ਜੀ।
FEROZEPUR TO KHATU SHYAM ਜਾਣ ਲਈ ਦੋ ਰਸਤੇ ਜਾਣਗੇ। ਇੱਕ ਰਸਤਾ ਫਿਰੋਜ਼ਪੁਰ ਫਾਜ਼ਿਲਕਾ ਤੋਂ ਅਬੋਹਰ ਹੁੰਦੇ ਹੋਏ ਹਨੂੰਮਾਨਗੜ੍ਹ ਵਾਇਆ ਜਾਏਗਾ ਅਤੇ ਦੂਸਰਾ ਰਸਤਾ ਬਠਿੰਡਾ, ਡੱਬਵਾਲੀ, ਹਿਸਾਰ ਹੁੰਦੇ ਹੋਏ ਜਾਏਗਾ। ਤੁਸੀਂ ਇਹਨਾਂ ਦੋਵਾਂ ਰਸਤਿਆਂ ਚੋਂ ਕਿਸੇ ਵੀ ਰਸਤੇ ਦੀ ਜਾ ਸਕਦੇ ਹੋ, ਪਰ ਜਿਹੜਾ ਫਿਰੋਜ਼ਪੁਰ ਤੋਂ ਬਠਿੰਡੇ ਵਾਲਾ ਰਸਤਾ ਹੈ ਉਹ ਸਾਰਾ ਫੋਰ ਲੇਨ ਰੋਡ ਹੋਏਗਾ ਤੇ ਜਿਹੜੇ ਰਸਤੇ ਦੀ ਆਪਾਂ ਅੱਜ ਜਾ ਰਹੇ ਹਾਂ ਇਹ ਸਾਰੀ ਸਿੰਗਲ ਰੋਡ ਹੈ।
ਇਹ ਰੋਡ ਸਿੱਧੀ ਹਨੂੰਮਾਨਗੜ੍ਹ ਨੂੰ ਜਾ ਰਹੀ ਹੈ ਤੇ ਜਿਹੜੀ ਉਹ ਸਾਹਮਣੇ ਵਾਲੀ ਸਾਈਡ ਰੋਡ ਜਾ ਰਹੀ ਹੈ ਉਹ ਸ਼੍ਰੀ ਗੰਗਾਨਗਰ ਨੂੰ ਜਾ ਰਹੀ ਹੈ। ਤੇ ਇੱਧਰ ਅਬੋਹਰ ਤੋਂ ਆਪਾਂ ਆਏ ਹਾਂ। ਚਾਹ ਪਾਣੀ ਆਪਾਂ ਪੀ ਲਿਆ, ਬਸ ਅੰਕਲ ਨੂੰ ਬਿੱਲ ਦਿੰਨੇ ਆ ਤੇ ਫਿਰ ਆਪਾਂ ਇੱਥੋਂ ਚੱਲਦੇ ਆ, ਆਪਣੀ ਯਾਤਰਾ ਕਰਨੇ ਸਟਾਰਟ ਦੁਬਾਰਾ।
ਹਾਂਜੀ, ਟਾਈਮ ਹੋਇਆ ਜੀ ਇਸ ਟਾਈਮ 10:45 ਤੇ ਆਪਾਂ ਪਹੁੰਚ ਚੁੱਕੇ ਹਾਂ ਸੀਕਰ। ਇੱਥੋਂ ਹੁਣ ਆਪਣਾ ਤਕਰੀਬਨ ਸਫ਼ਰ ਰਹਿ ਗਿਆ ਹੈ 50 ਤੋਂ 60 ਕਿਲੋਮੀਟਰ, ਮਤਲਬ ਕਿ ਆਪਾਂ ਨੂੰ 1 ਘੰਟਾ ਲੱਗੇਗਾ। ਸਵੇਰ ਦੇ ਆਪਾਂ ਚੱਲੇ ਹੋਏ ਸੀ 2:30 ਵਜੇ ਦੇ ਫਿਰੋਜ਼ਪੁਰ ਤੋਂ, ਤੇ ਹੁਣ ਪਹਿਲਾਂ ਆਪਾਂ ਇੱਕ ਜਗ੍ਹਾ ਰੁਕ ਕੇ ਚਾਹ ਪੀਤੀ ਸੀ ਹਨੂਮਾਨਗੜ੍ਹ ਦੇ ਕੋਲ। ਹੁਣ ਆਪਾਂ ਇੱਥੇ ਰੁਕ ਕੇ ਤੇ ਲੰਗਰ ਪਾਣੀ ਛਕਨੇ ਆ, ਉਸ ਤੋਂ ਬਾਅਦ ਫਿਰ ਆਪਾਂ ਅਗਲਾ ਸਫ਼ਰ ਆਪਣਾ ਸਟਾਰਟ ਕਰਾਂਗੇ। ਉਹ ਬੈਠਿਆ ਜੀ ਆਪਣੇ ਨਾਲ ਦੇ, ਚਾਹ ਪਾਣੀ ਪੀਣ ਦੀਆਂ ਤਿਆਰੀਆਂ ਕਰ ਰਹੇ ਆ। ਆਜੋ ਆਪਾਂ ਦੇਖਦੇ ਹਾਂ ਇੱਧਰ ਦੀਆਂ ਫਸਲਾਂ ਵਗੈਰਾ ਕਿੱਦਾਂ, ਇੱਧਰ ਕਿਹੜੀ ਫਸਲ ਹੁੰਦੀ ਹੈ। ਆਹ ਦੇਖੋ ਜੀ, ਇੱਥੇ ਇਦਾਂ ਫੁਹਾਰਿਆਂ ਨਾਲ ਪਾਣੀ ਲਗਾਇਆ ਜਾਂਦਾ ਹੈ, ਆਪਣੇ ਪੰਜਾਬ ਵਾਂਗੂ ਨਹੀਂ, ਮੋਟਰਾਂ ਨਾਲ ਪਾਣੀ ਨਹੀਂ ਲੱਗਦਾ। ਇੱਥੇ ਇਦਾਂ ਫੁਹਾਰੇ ਲੱਗੇ ਹੁੰਦੇ ਜ਼ਮੀਨਾਂ 'ਚ ਤੇ ਉਹਨਾਂ ਨਾਲ ਪਾਣੀ ਲੱਗਦਾ ਫਸਲਾਂ ਨੂੰ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਗੁਆਰੇ ਦੀ ਫਸਲ ਲੱਗੀ ਹੋਈ ਸਾਰੀ। ਇੱਥੇ ਇਹੀ ਫਸਲ ਹੁੰਦੀ ਜ਼ਿਆਦਾ, ਜਾਂ ਸਰਦੀਆਂ ਦੇ ਟਾਈਮ ਇੱਥੇ ਮੇਥੇ ਦੀ ਫਸਲ ਹੁੰਦੀ ਬਹੁਤ ਜ਼ਿਆਦਾ।
ਟਾਈਮ ਹੋਇਆ ਜੀ ਦੁਪਹਿਰ ਦਾ 1:15 ਤੇ ਆਪਾਂ ਪਹੁੰਚ ਚੁੱਕੇ ਹਾਂ ਖਾਟੂ ਸ਼ਿਆਮ। ਬਾਕੀ ਅੱਜ ਰਸ਼ ਬਹੁਤ ਜ਼ਿਆਦਾ ਸੀ, ਸਾਨੂੰ ਗੱਡੀ ਪਾਰਕ ਕਰਨ 'ਤੇ ਵੀ ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ ਤੇ ਗੱਡੀ ਵੀ ਅੱਜ 5 ਕਿਲੋਮੀਟਰ ਪਿੱਛੇ ਹੀ ਪਾਰਕ ਕਰਨੀ ਪਈ। ਗੱਡੀ 5 ਕਿਲੋਮੀਟਰ ਪਿੱਛੇ ਪਾਰਕ ਕਰਕੇ ਅੱਗੋਂ ਫਿਰ ਆਟੋ 'ਤੇ ਆਏ ਹਾਂ। ਬਾਕੀ ਆਟੋ ਨੇ ਆਪਾਂ ਨੂੰ ਬਾਹਰ ਉਤਾਰ ਦਿੱਤਾ। ਹੁਣ ਆਪਾਂ ਅੱਗੇ ਚੱਲਦੇ ਹਾਂ, ਮੰਦਿਰ ਦੇ ਦਰਸ਼ਨ ਕਰਦੇ ਹਾਂ ਜਾ ਕੇ। ਹੁਣ ਅਸੀਂ ਇੱਕ ਦੁਕਾਨ 'ਤੇ ਰੁਕੇ ਹਾਂ, ਇੱਥੋਂ ਪ੍ਰਸ਼ਾਦ ਵਗੈਰਾ ਲੈ ਕੇ ਫਿਰ ਅੱਗੇ ਜਾਵਾਂਗੇ। ਤੇ ਇੱਕ ਚੀਜ਼ ਇੱਥੇ ਧਿਆਨ 'ਚ ਰੱਖਣੀ ਹੈ ਕਿ ਜਿੱਥੋਂ ਵੀ ਤੁਸੀਂ ਪ੍ਰਸ਼ਾਦ ਲੈਣਾ, ਜਿਹੜੀ ਵੀ ਦੁਕਾਨ ਤੋਂ, ਆਪਣੇ ਜੁੱਤੇ ਚੱਪਲ ਵਗੈਰਾ ਉੱਥੇ ਹੀ ਤੁਸੀਂ ਉਤਾਰ ਦਿਓ, ਕਿਉਂਕਿ ਜੋੜਾ ਘਰ ਜੋ ਹੈਗਾ ਹੈ ਉੱਥੇ ਰਸ਼ ਬਹੁਤ ਜ਼ਿਆਦਾ ਹੈ, ਉੱਥੋਂ ਤੁਹਾਡੀ ਜਲਦੀ ਵਾਰੀ ਨਹੀਂ ਆਏਗੀ। ਇਹ ਜੋ ਤੁਸੀਂ ਸਾਹਮਣੇ ਗੇਟ ਦੇਖ ਰਹੇ ਹੋ, ਇਹਦੇ ਅੰਦਰ ਜਾ ਕੇ ਸ਼ਾਮ ਕੁੰਡ ਬਣਿਆ ਹੋਇਆ ਹੈ, ਜਿੱਥੇ ਕਿ ਸੰਗਤਾਂ ਇਸ਼ਨਾਨ ਵਗੈਰਾ ਕਰਦੀਆਂ। ਬਟ ਅੱਜ ਕਿਸੇ ਕਾਰਨ ਕਰਕੇ ਪ੍ਰਸ਼ਾਸਨ ਵੱਲੋਂ ਕੁੰਡ ਦਾ ਦਰਵਾਜ਼ਾ ਬੰਦ ਕੀਤਾ ਹੋਇਆ ਹੈ। ਮੇਰੇ ਕੋਲ ਕੁਛ ਪਹਿਲਾਂ ਦੀਆਂ ਫੋਟੋਜ਼ ਪਈਆਂ ਹੋਈਆਂ ਸ਼ਾਮ ਕੁੰਡ ਦੀਆਂ, ਉਹ ਮੈਂ ਇਸ ਵੀਡੀਓ ਵਿੱਚ ਸ਼ੇਅਰ ਕਰ ਦਿੰਦਾ, ਤੁਸੀਂ ਦਰਸ਼ਨ ਕਰ ਸਕਦੇ ਹੋ। ਲਾਈਨ ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ। ਬਾਕੀ ਸੰਗਤ ਜ਼ਿਆਦਾ ਹੋਣ ਕਰਕੇ ਅੱਜ ਲਾਈਨ ਥੋੜ੍ਹਾ ਦੂਰ ਤੋਂ ਸਟਾਰਟ ਹੋਈ ਹੈ, ਬਾਕੀ ਫਿਰ ਵੀ ਲਾਈਨ ਤੇਜ਼ ਚੱਲ ਰਹੀ ਹੈ। ਤੇ ਚਲੋ ਆਪਾਂ ਚੱਲਦੇ ਹਾਂ ਸੰਗਤ ਦੇ ਨਾਲ।
ਮੇਨ ਲਾਈਨ ਇੱਥੋਂ ਸਟਾਰਟ ਹੋਏਗੀ, ਆਪਾਂ ਉੱਥੇ ਪਹੁੰਚ ਚੁੱਕੇ ਹਾਂ। ਬਾਕੀ ਸੰਗਤ ਥੋੜ੍ਹੀ ਜ਼ਿਆਦਾ ਹੋਣ ਕਰਕੇ ਆਪਾਂ ਨੂੰ ਥੋੜ੍ਹਾ ਦੇਰ ਇੱਥੇ ਰੁਕ ਕੇ ਫੇਰ ਅੱਗੇ ਜਾਣਾ ਪਏਗਾ। ਆਪਾਂ ਮੇਨ ਪੰਡਾਲ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਇੱਥੇ ਕਾਫੀ ਲਾਈਨਾਂ ਜਿਨ੍ਹਾਂ ਵਿੱਚ ਸੰਗਤ ਨੂੰ ਵਾਰੀ-ਵਾਰੀ ਕਰਕੇ ਦਰਸ਼ਨ ਕਰਵਾਇਆ ਜਾਂਦਾ ਹੈ। ਬਾਕੀ ਸੰਗਤ ਵੀ ਆਰਾਮ ਨਾਲ ਕਾਹਲੀ ਨਾ ਕਰਦੀ ਹੋਈ ਦਰਸ਼ਨ ਕਰ ਰਹੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਖਾਟੂ ਸ਼ਾਮ ਜੀ ਅਤੇ ਇਸ ਮੰਦਿਰ ਦੇ ਇਤਿਹਾਸ ਬਾਰੇ। ਖਾਟੂ ਸ਼ਾਮ ਜੀ ਅਸਲ ਵਿੱਚ ਬਰਬਰੀਕ ਹਨ, ਜੋ ਕਿ ਮਹਾਭਾਰਤ ਸਮੇਂ ਪਾਂਡਵਾਂ ਦੇ ਪੋਤੇ ਸਨ। ਉਹ ਭੀਮ ਦੇ ਪੁੱਤਰ ਘਟੋਤਕਚ ਅਤੇ ਉਸ ਦੀ ਪਤਨੀ ਮੋਰਵੀ ਦੇ ਇੱਕ ਪੁੱਤਰ ਸਨ। ਬਚਪਨ ਤੋਂ ਹੀ ਬਰਬਰੀਕ ਬਹੁਤ ਹੀ ਸ਼ਕਤੀਸ਼ਾਲੀ ਯੋਧਾ ਅਤੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਭਗਤ ਸਨ। ਬਰਬਰੀਕ ਨੂੰ ਭਗਵਾਨ ਸ਼ਿਵ ਅਤੇ ਅਗਨੀ ਦੇਵਤਾ ਵੱਲੋਂ ਇੱਕ ਅਦਭੁਤ ਵਰਦਾਨ ਮਿਲਿਆ ਸੀ, ਜੋ ਸਨ ਤਿੰਨ ਬਾਣ। ਇਹ ਤਿੰਨ ਬਾਣ ਇਹਨਾਂ ਦੀਆਂ ਬਹੁਤ ਹੀ ਖੂਬੀਆਂ ਸਨ। ਪਹਿਲਾ ਬਾਣ ਜਿਸ ਦਾ ਵੀ ਇਹਨਾਂ ਨੇ ਨਾਸ਼ ਕਰਨਾ ਸੀ, ਪਹਿਲਾ ਬਾਣ ਉਸ ਨੂੰ ਨਿਸ਼ਾਨ ਲਗਾ ਦੇਵੇਗਾ ਅਤੇ ਜੋ ਦੂਸਰਾ ਬਾਣ ਸੀ ਉਹ ਜਿਸ ਨੂੰ ਇਹਨਾਂ ਨੇ ਬਚਾਉਣਾ ਹੋਏਗਾ ਉਸ ਨੂੰ ਨਿਸ਼ਾਨ ਲਗਾ ਦੇਵੇਗਾ। ਤੇ ਤੀਸਰਾ ਬਾਣ ਦਾ ਕੰਮ ਇਹ ਸੀ ਕਿ ਪਹਿਲੇ ਬਾਣ ਨਾਲ ਜਿਸ ਜਿਸ ਨੂੰ ਵੀ ਨਿਸ਼ਾਨ ਲਗਾਇਆ ਗਿਆ ਹੈ ਉਸ ਨੂੰ ਤੁਰੰਤ ਨਸ਼ਟ ਕਰ ਦੇਵੇਗਾ। ਇਸ ਕਰਕੇ ਉਹਨਾਂ ਨੂੰ ਤਿੰਨ ਬਾਣਧਾਰੀ ਵੀ ਕਿਹਾ ਗਿਆ ਹੈ। ਜਦੋਂ ਮਹਾਭਾਰਤ ਦਾ ਯੁੱਧ ਸ਼ੁਰੂ ਹੋਣ ਵਾਲਾ ਸੀ ਤਾਂ ਬਰਬਰੀਕ ਵੀ ਯੁੱਧ ਵਿੱਚ ਜਾਣ ਲਈ ਤਿਆਰ ਹੋਏ। ਉਹਨਾਂ ਨੇ ਆਪਣੀ ਮਾਂ ਨੂੰ ਵਚਨ ਦਿੱਤਾ ਸੀ ਕਿ ਉਹ ਹਮੇਸ਼ਾ ਕਮਜ਼ੋਰ ਪਾਸੇ ਤੋਂ ਹੀ ਲੜਨਗੇ। ਇਸ ਦਾ ਮਤਲਬ ਇਹ ਸੀ ਕਿ ਵਾਰ-ਵਾਰ ਪਾਸਾ ਬਦਲਦੇ ਰਹਿਣਗੇ ਤੇ ਅੰਤ ਵਿੱਚ ਦੋਵੇਂ ਪਾਸਿਆਂ ਦਾ ਨਾਸ਼ ਹੋ ਜਾਵੇਗਾ। ਜਦੋਂ ਸ਼੍ਰੀ ਕ੍ਰਿਸ਼ਨ ਜੀ ਨੇ ਇਹ ਜਾਣਿਆ ਤਾਂ ਉਹਨਾਂ ਦੀ ਸ਼ਕਤੀ ਪਰਖਣ ਆ ਗਏ। ਉਹਨਾਂ ਦੀ ਸ਼ਕਤੀ ਵੇਖ ਕੇ ਸ਼੍ਰੀ ਕ੍ਰਿਸ਼ਨ ਜੀ ਸਮਝ ਗਏ ਕਿ ਜੇ ਬਰਬਰੀਕ ਯੁੱਧ ਵਿੱਚ ਉਤਰੇ ਤਾਂ ਯੁੱਧ ਦਾ ਸੰਤੁਲਨ ਖਤਮ ਹੋ ਜਾਏਗਾ। ਸ਼੍ਰੀ ਕ੍ਰਿਸ਼ਨ ਜੀ ਨੇ ਉਹਨਾਂ ਤੋਂ ਬਲੀਦਾਨ ਮੰਗਿਆ ਤਾਂ ਬਰਬਰੀਕ ਨੇ ਖੁਸ਼ੀ-ਖੁਸ਼ੀ ਆਪਣਾ ਸੀਸ ਦਾਨ ਕਰ ਦਿੱਤਾ। ਸ਼੍ਰੀ ਕ੍ਰਿਸ਼ਨ ਜੀ ਨੇ ਆਸ਼ੀਰਵਾਦ ਦਿੱਤਾ ਕਿ ਕਲਯੁੱਗ ਵਿੱਚ ਉਹਨਾਂ ਦੀ ਪੂਜਾ ਮੇਰੇ ਨਾਮ ਸ਼ਿਆਮ ਨਾਲ ਹੋਵੇਗੀ ਤੇ ਭਗਤਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਇਸ ਕਰਕੇ ਉਹਨਾਂ ਨੂੰ ਸ਼ੀਸ਼ ਦੇ ਦਾਨੀ ਅਤੇ ਖਾਟੂ ਸ਼ਾਮ ਜੀ ਵੀ ਕਿਹਾ ਜਾਂਦਾ ਹੈ।
ਮਹਾਭਾਰਤ ਯੁੱਧ ਤੋਂ ਬਾਅਦ ਬਰਬਰੀਕ ਦਾ ਸ਼ੀਸ਼ ਰਾਜਸਥਾਨ ਦੇ ਸੀਕਰ ਜ਼ਿਲ੍ਹੇ ਦੇ ਖਾਟੂ ਪਿੰਡ ਵਿੱਚ ਦੱਬਿਆ ਗਿਆ। ਸਾਲਾਂ ਬਾਅਦ ਉੱਥੇ ਇੱਕ ਗਾਂ ਹਰ ਰੋਜ਼ ਉਸ ਥਾਂ 'ਤੇ ਆਪਣਾ ਦੁੱਧ ਵਗਾਉਣ ਲੱਗ ਪਈ। ਜਦੋਂ ਖੁਦਾਈ ਕੀਤੀ ਗਈ ਤਾਂ ਉੱਥੋਂ ਬਰਬਰੀਕ ਦਾ ਸ਼ੀਸ਼ ਮਿਲਿਆ। ਉਸੇ ਥਾਂ 'ਤੇ ਹੀ ਅੱਜ ਪ੍ਰਸਿੱਧ ਖਾਟੂ ਸ਼ਾਮ ਜੀ ਮੰਦਿਰ ਸਥਾਪਿਤ ਕੀਤਾ ਗਿਆ ਹੈ। ਖਾਟੂ ਸ਼ਾਮ ਜੀ ਨੂੰ ਕਲਯੁੱਗ ਦੇ ਹਾਰੇ ਦੇ ਸਹਾਰੇ ਕਿਹਾ ਜਾਂਦਾ ਹੈ। ਜੋ ਭਗਤ ਸੱਚੇ ਮਨ ਨਾਲ ਉਹਨਾਂ ਨੂੰ ਯਾਦ ਕਰਦਾ ਹੈ, ਉਸ ਦੇ ਦੁੱਖ ਕਲੇਸ਼ ਦੂਰ ਹੋ ਜਾਂਦੇ ਹਨ। ਖਾਸ ਕਰਕੇ ਫਾਲਗੁਨ ਮੇਲਾ ਫਰਵਰੀ ਮਾਰਚ ਦੇ ਮਹੀਨੇ ਵਿੱਚ ਲੱਖਾਂ ਕਰੋੜਾਂ ਭਗਤ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਨ ਪਹੁੰਚਦੇ ਹਨ। ਅੱਗੇ ਮੰਦਿਰ ਪਰਿਸਰ ਵਿੱਚ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਕਰਨਾ ਮਨ੍ਹਾ ਹੈ, ਸੋ ਇਸ ਕਰਕੇ ਮੈਂ ਇੰਟਰਨੈਟ ਤੋਂ ਖਾਟੂ ਸ਼ਾਮ ਜੀ ਦੀ ਫੋਟੋ ਡਾਊਨਲੋਡ ਕਰਕੇ ਉਹ ਇਸ ਵੀਡੀਓ ਵਿੱਚ ਸ਼ੇਅਰ ਕਰ ਰਿਹਾ ਹਾਂ। ਤੁਸੀਂ ਉਸ ਫੋਟੋ ਵਿੱਚ ਖਾਟੂ ਸ਼ਾਮ ਜੀ ਦੇ ਦਰਸ਼ਨ ਕਰ ਸਕਦੇ ਹੋ। ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਅੱਜ ਬਹੁਤ ਦੂਰ ਤੱਕ ਜਾਮ ਲੱਗਾ ਹੋਇਆ ਹੈ। ਫਿਰ ਵੀ ਆਪਾਂ ਚਲੋ ਦਰਸ਼ਨ ਕਰਕੇ ਤਕਰੀਬਨ ਤਕਰੀਬਨ 1.5-2 ਘੰਟੇ ਬਾਅਦ ਆਟੋ 'ਚ ਬੈਠ ਕੇ ਆਪਣੀ ਪਾਰਕਿੰਗ 'ਚ ਪਹੁੰਚ ਚੁੱਕੇ ਹਾਂ।
ਹਾਂਜੀ, ਆਪਾਂ ਪਹੁੰਚ ਗਏ ਹਾਂ ਗੱਡੀ ਕੋਲ। ਹੁਣ ਆਪਾਂ ਚੱਲਦੇ ਹਾਂ ਆਪਣੇ ਅਗਲੇ ਸਫ਼ਰਾਂ 'ਤੇ। ਚਲੋ ਆਪਾਂ ਅੱਜ ਦਾ ਵਲੋਗ ਆਪਣਾ ਇੱਥੇ ਖਤਮ ਕਰਦੇ ਹਾਂ। ਮੇਰਾ ਹੋਰ ਨਵਾਂ ਵਲੋਗ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।